ਸਾਈਕਲ ਥੋੜਾ ਚੜ੍ਹਨ ਦੀ ਸੀ, ਇਸ ਕਰਕੇ ਉੱਤਰ ਕੇ ਹੋ ਗਏ ਭਾਜੀ ਹੁਣੀ ਵੀ। ਵੀ ਨਾਲੇ ਦੇਖੋ ਉੱਤਰ ਕੇ ਹੋ ਗਿਆ। ਤੇ ਅਸੀਂ ਇੱਥੇ ਤੁਹਾਨੂੰ ਇੱਕ ਪਾਣੀ ਦਿਖਾਉਂਦੇ ਆ ਵਿਊ। ਆਹ ਤਾਂ ਭਾਜੀ ਦੇ ਘਰ ਦੇ ਕੋਲ ਆ ਨਾ ਭਾਜੀ, ਇਹ ਤਾਂ ਭਾਜੀ ਦੇ ਘਰ ਦੇ ਕੋਲ ਆ। ਦੇਖੋ ਕਿੰਨਾ ਪਾਣੀ। ਲੋ ਜੀ, ਅਸੀਂ ਕਾਠ ਵਾਲੇ ਪੁਲ ਤੇ ਖੜੇ ਆ, ਪਾਣੀ ਚੈੱਕ ਕਰੋ ਹੁਣ ਪੂਰਾ। ਆਹ ਦੇਖੋ, ਆਹ ਸਕੂਲ ਆ, ਸਕੂਲ ਦੇ ਉੱਪਰੋਂ ਪੁਲੀ ਦੇ ਉੱਪਰੋਂ ਪਾਣੀ ਲੰਘਣ ਡਿਆ। ਇਹ ਆ ਸਿਵਲ ਹਸਪੀਟਲ, ਪਾਣੀ ਪੂਰਾ ਭਰਿਆ ਹੋਇਆ। ਲੋਕਾਂ ਦੇ ਕੰਮ ਬੰਦ ਹੋ ਗਏ। ਸਿਵਲ ਹਸਪੀਟਲ ਦੇ ਅੰਦਰ ਪਾਣੀ ਦੇਖ ਲਓ ਕਿੰਨਾ ਹੈ। ਇਹ ਜਿਹਦੇ ਉੱਤੇ ਅਸੀਂ ਤੁਹਾਨੂੰ ਸੜਕ ਦਿਖਾਈ ਸੀ, ਉੱਥੇ ਆ ਗਏ ਅਸੀਂ ਹੁਣ ਦੁਬਾਰਾ। ਆਹ ਲਓ ਪਠਾਨਕੋਟ ਦੇ ਵਿੱਚ ਜੀ ਭਾਈ ਹੋਣੀ ਸਾਨੂੰ ਬਹੁਤ ਦੂਰ ਤੱਕ ਲੈ ਆਏ ਆ। ਕਾਫੀ ਵਿਊ ਤਕੜਾ ਆ ਦੇਖੋ।
ਚਲੋ ਚਲੋ।
ਵਾਲਿਓ, ਅੱਜ ਅਸੀਂ ਪਠਾਨਕੋਟ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਤੇ ਮੌਸਮ ਵਾਲਿਆਂ ਨੇ ਕਿਹਾ ਸੀ ਬਹੁਤ ਅੱਜ ਮੀਂਹ ਪੈਣਾ 23 ਤਰੀਕ ਤੋਂ ਲੈ ਕੇ 27 ਤਰੀਕ ਤੱਕ। ਅਸੀਂ ਤੁਹਾਨੂੰ ਅੱਜ ਬਲੌਗ ਦਿਖਾਵਾਂਗੇ ਮੀਂਹ ਦਾ ਤੇ ਹੋ ਸਕਿਆ ਅਸੀਂ ਮਿੰਨੀ ਗੋਆ ਵੀ ਜਾਈਏ। ਵੀਡੀਓ ਨਾਲ ਜੁੜੇ ਰਹੋ ਤੇ ਅੱਜ ਚੱਲੀਏ। ਨਾਲ ਸਾਡਾ ਰਾਣਾ ਭਰਾ ਚੱਲਣ ਡਿਆ ਨਾਲ ਸਾਡੇ ਅੱਜ, ਤੇ ਅਸੀਂ ਜਾਣ ਕੇ ਨਹੀਂ, ਮਤਲਬ ਤੁਹਾਡੇ ਬਲੌਗ ਵਾਸਤੇ ਆਪਾਂ ਜਾਣਾ ਅੱਜ, ਦੇਖਣਾ ਵੀ ਮੀਂਹ ਦੇ ਹਾਲਾਤ। ਨਾਲੇ ਬਹੁਤ ਗਰਮੀ ਸੀ ਇੰਨੇ ਦਿਨਾਂ ਦੀ ਤੇ ਅਸੀਂ ਵੀ ਆਹ ਹੋਣ ਲੱਗਾ।
ਮੋਟਰਸਾਈਕਲ ਮਾਮਾ ਇੰਜਨ ਹੋਏ ਨਾ ਜੇ ਡੁੱਬ ਗਿਆ।
ਨਾ ਨਾ, ਜ਼ਿਆਦਾ ਆ, ਜ਼ਿਆਦਾ ਪਾਣੀ ਆ, ਪਿੱਛੇ ਕਰ ਲਈਏ, ਬਹੁਤ ਜ਼ਿਆਦਾ ਪਾਣੀ ਹੈ।
ਨੋ ਰਿਸਕ, ਕੋਈ ਰਿਸਕ ਨਹੀਂ ਲੈਣਾ।
ਇਹਦੇ ਵਿੱਚ ਰਿਸਕ ਨਹੀਂ ਲਵਾਂਗੇ। ਦੇਖੋ ਇੰਨਾ ਬਹੁਤ ਜ਼ਿਆਦਾ ਪਾਣੀ ਹੈ, ਬਹੁਤ ਜ਼ਿਆਦਾ। ਉਹਦੇ ਵਿੱਚ ਕੋਈ ਰਿਸਕ ਨਹੀਂ ਲੈਣਾ ਕਿਉਂਕਿ ਸਾਡਾ ਡੁੱਬ ਸਕਦਾ ਸੀ, ਜਾਣਾ ਔਖਾ ਹੋ ਜਾਣਾ ਸਾਨੂੰ।
ਜ਼ਿਆਦਾ ਪਾਣੀ, ਬੜਾ ਪਾਣੀ ਹੋਣਾ, ਮੋਟਰਸਾਈਕਲ ਡੁੱਬ ਜਾਣਾ।
ਦੇਖੋ ਜੀ, ਕੈਮਰੇ ਵਿੱਚ ਵੀ ਪਾਣੀ ਪੈ ਰਿਹਾ ਥੋੜਾ ਥੋੜਾ, ਫੇਰ ਵੀ ਅਸੀਂ ਰਿਸਕ ਲੈ ਰਹੇ ਹਾਂ। ਦੇਖੋ ਸਕੂਟਰ ਕਿੱਦਾਂ ਡੁੱਬ ਰਹੀ ਆ। ਸੁਜਾਨਪੁਰ ਦੇ ਹਾਲਾਤ ਆ। ਚਲੋ ਭਾਜੀ, ਬੰਦ ਹੋ ਗਏ, ਬੰਦ ਹੋ ਗਏ। ਅੱਜ ਪਠਾਨਕੋਟ ਪਹੁੰਚ ਗਏ ਆ ਤੇ ਬੰਦਾ ਨੀ ਨਿਕਲਣ ਡਿਆ। ਉਹ ਆ ਜਾ ਯਾਰ। ਲਓ ਜੀ ਪਠਾਨਕੋਟ ਵਾਲਿਓ, ਪੂਰਾ ਪਾਣੀ, ਪੂਰਾ ਮੀਂਹ ਦੇ ਨਾਲ ਰੱਜੇ ਹੋਏ ਅਸੀਂ। ਆ ਗਏ ਗਾਂਧੀ ਚੌਕ, ਦੇਖ ਲਓ ਪੂਰਾ ਮੀਂਹ ਭਰਿਆ ਹੋਇਆ ਆ, ਪੂਰੇ ਹਾਲਾਤ ਮਾੜੇ ਹੋਏ ਪਏ ਆ, ਦੁਕਾਨਾਂ ਦਾ ਕੋਈ ਕੰਮ ਨਹੀਂ ਚੱਲਣ ਡਿਆ। ਚੱਲ ਸੇਵਕਾ, ਆਪਣਾ ਕੰਮ ਪੱਕਾ ਹੀ ਕੀਤਾ ਆ।
ਰਿਸਕ ਪੂਰਾ ਲਿਆ ਹੋਇਆ ਸੀ ਮੋਬਾਈਲ ਚਲਾਉਣ ਦਾ। ਗਾਇਸ ਵੀਰੇ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ ਦੇਖੋ, ਤੇ ਮੀਂਹ ਦੇ ਵਿੱਚ ਅਸੀਂ ਪੂਰਾ ਘੁੰਮ ਰਹੇ ਹਾਂ ਤੇ ਦੇਖੋ ਪੂਰੇ ਦੁਕਾਨਾਂ ਦੁਕਾਨਾਂ ਸਭ ਬੰਦ ਹੋ ਗਈਆਂ ਤੇ ਨਾਕੇ ਨੂਕੇ ਵਾਲੇ ਕਿਸੇ ਨੇ ਨਹੀਂ ਰੋਕਣਾ ਸਾਨੂੰ। ਤੇ ਅਸੀਂ ਮਿੰਨੀ ਗੋਆ ਜਾ ਰਹੇ ਹਾਂ ਹੁਣ। ਤੁਹਾਨੂੰ ਮਿੰਨੀ ਗੋਆ ਦਾ ਪਾਣੀ ਲੈਵਲ ਚੈੱਕ ਕਰਾਉਣਾ ਵੀ ਕਿੰਨਾ ਗਿਆ। ਲੋ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਦੇਖੋ ਜੀ, ਰਾਣਾ ਵੀ ਨਾਲ ਪਿੱਛੇ ਪੂਰਾ ਤੇ ਦੁਕਾਨਾਂ ਅਸੀਂ ਆ ਗਏ ਆ ਸਿਵਲ ਹਸਪੀਟਲ ਕੋਲ। ਆਹ ਤੇਜ਼ ਆ ਇੱਥੇ, ਇੱਥੋਂ ਨਹੀਂ ਲੰਘਣਾ ਹੁਣ ਆਪਾਂ। ਨਾ ਨਾ, ਹਾਂ, ਉਹ ਨਾ ਨਾ, ਕੱਢਣਾ ਨਹੀਂ ਹੈਗਾ ਭਰਾਵਾ, ਰਹਿਣ ਦੇ, ਵਿੱਚ ਵੜਦਾ ਬੰਦਾ ਸਿੱਧਾ ਹੀ। ਚਲੋ ਚਲੀਏ, ਵਾਪਸ ਕਰੋ। ਲੋ ਭਾਜੀ ਹੁਣੀ ਵੀ ਤਿਆਰ ਕਰ ਲਿਆ ਸੀ, ਇੱਕ ਭਾਜੀ ਹੋਰ ਤਿਆਰ ਕਰ ਲਿਆ ਜੀ। ਫੋਨ ਨਹੀਂ ਲੈ ਕੇ ਜਾਣਾ ਆ ਬਸ। ਭਾਜੀ ਹੁਣੀ ਪੂਰੇ ਤਿਆਰ ਬਰ ਤਿਆਰ, ਇੱਕ ਵਾਰੀ ਪੁੱਛਿਆ ਭਾਜੀ ਕਹਿੰਦਾ ਚਲੋ ਚਲੀਏ। ਚਲੋ ਬੈਠੋ ਭਾਜੀ। ਉਹ ਜੀ ਪਾਣੀ ਬੜਾ ਤੇਜ਼ ਆ ਤੇ ਆਪਾਂ ਆ ਗਏ ਆ ਜਗਿਆਲ ਵਾਲੇ ਪੁਲ ਤੇ। ਕਿਹੜਾ ਪੁਲ ਹੈ ਇਹ? ਭਾਜੀ ਸਾਨੂੰ ਸਾਰਾ ਪੂਰਾ ਗਿਆਨ ਦੇ ਰਿਹਾ, ਥੋੜਾ ਧੁੰਦਲਾ ਧੁੰਦਲਾ ਦਿਖਦਾ ਪਿਆ ਤੁਹਾਨੂੰ। ਚਲੋ ਕੋਈ। ਲੋ ਜੀ, ਹੁਣ ਪਾਣੀ ਚੈੱਕ ਕਰੋ, ਪਾਣੀ ਬਹੁਤ ਜ਼ਿਆਦਾ ਤੇਜ਼ ਆ ਭਰਾ ਹੁਣੀ। ਚਲੋ ਚਲੀਏ ਹੁਣ ਆਪਾਂ। ਹੁਣ ਥੋੜਾ ਜਿਹਾ ਮੀਂਹ ਘਟ ਗਿਆ ਤਾਂ ਪਰ ਆਹ ਦੇਖੋ, ਆਹ ਸਕੂਲ ਆ, ਸਕੂਲ ਦੇ ਉੱਪਰੋਂ ਪੁਲੀ ਦੇ ਉੱਪਰੋਂ ਪਾਣੀ ਲੰਘਣ ਦਿਆ। ਆਹ ਦੇਖੋ ਕਿੰਨਾ ਪਾਣੀ ਆ। ਆਹ ਦੇਖੋ ਪਾਣੀ ਕਿੰਨਾ ਆ ਰਿਹਾ, ਦੂਰੇ ਠੀਕ ਆ ਭਰਾਵਾ ਜੀ। ਲੋ ਜੀ, ਅਸੀਂ ਹੁਣ ਜਗਿਆਲ ਪਹੁੰਚ ਗਏ ਆ ਤੇ ਜਗਿਆਲ ਤੋਂ ਵੀ ਅਸੀਂ ਇੱਕ ਬੰਦਾ ਚੱਕਣਾ ਆ। ਤੇ ਇੱਥੋਂ ਮੋੜ ਲਿਓ ਭਾਜੀ, ਇੱਥੋਂ। ਇੱਥੋਂ? ਹਾਂਜੀ ਹਾਂਜੀ। ਬੰਦੇ ਅਸੀਂ ਬਹੁਤ ਅੱਜ ਲੈ ਕੇ ਜਾਣੇ ਆ ਨਾਲ ਸਾਰੇ। ਮੋੜ ਲਾ, ਮੋੜ ਲਾ।
ਨਾਲ ਹੀ ਜਾ ਕੇ ਦਰਿਆ 'ਚ ਛਾਲ ਮਾਰਨੀ ਨਹਿਰ 'ਚ।
ਸਾਡੀ ਵੀਡੀਓ ਦੀ ਕੁਆਲਿਟੀ ਥੋੜੀ ਅੱਜ ਘੱਟ ਹੀ ਰਹਿਣੀ ਹੈ ਕਿਉਂਕਿ ਸਾਫ਼ ਨਹੀਂ ਹੈਗੀ ਇੰਨੀ। ਬੰਦਾ ਅਸੀਂ ਇੱਥੇ ਕੀ ਹੈ ਕਿਤੇ। ਪਾਣੀ ਚੈੱਕ ਕਰੋ, ਜਗਿਆਲ ਦੇ ਵਿੱਚ ਆ ਗਏ ਆ। ਪਾਣੀ ਚੈੱਕ ਕਰੋ, ਪੂਰਾ ਭਰਿਆ ਹੋਇਆ ਆ। ਆਹ ਪਾਣੀ ਕਿੱਥੋਂ ਆਣ ਦਿਆ? ਗੁਰਦੁਆਰਾ ਸਾਹਿਬ ਦੇ ਕੋਲ ਦਰਸ਼ਨ ਕਰਨ ਵਾਲੇ। ਇੱਥੇ ਪਾਣੀ ਦੇਖੋ ਕਿੰਨਾ ਗੁਰਦੁਆਰਾ ਸਾਹਿਬ ਦੇ ਕੋਲ, ਸਿੰਘ ਸਭਾ। ਸਾਰੀ ਦੁਨੀਆ ਅੰਦਰ ਵੜੀ ਆ ਜੀ, ਇਕੱਲੇ ਘੁੰਮਣ ਦੇ ਦੱਸ।
ਰੋਡ ਤੇ ਬਣੀ ਹੋਈ ਤਾਂ ਲੰਗਰ ਲੱਭਣਾ ਵੀ ਗੋਆ ਹੈ ਨੀ।
ਅੱਜ ਕੀ ਹੈ? ਐਤਵਾਰ ਆ, ਲੰਗਰ ਹੁੰਦਾ ਇੱਥੇ ਹਮੇਸ਼ਾ।
ਦੇਖੀ, ਦੇਖੀ, ਧਿਆਨ ਨਾਲ।
ਪਾਣੀ ਚੈੱਕ ਕਰੋ, ਪਾਣੀ ਪੂਰਾ ਭਰਿਆ ਹੋਇਆ ਆ। ਜਗਿਆਲ ਦੇ ਵਿੱਚ ਦੇਖੋ, ਆਹ ਦੇਖੋ, ਨਹਿਰਾਂ ਬੱਕਰੀਆਂ ਪਕੜਦੀਆਂ ਇੱਧਰਲੇ ਪਾਸੇ। ਅਸੀਂ ਕਲੋਨੀ ਦੂਰ ਤਾਂ ਬਣਾਈ ਸੀ ਵੀ ਡੈਮ ਤੇ ਵੀ ਪਾਣੀ ਨਾ ਆਵੇ, ਪਰ ਪਾਣੀ ਕਹਿੰਦਾ ਆ ਜਾਣਾ, ਕੋਈ ਚੱਕਰ ਨਹੀਂ। ਆਹ ਵੀ ਭਰਾ ਸਾਡੀ ਕੈਟਾਗਰੀ ਦੇ ਬੰਦੇ ਆ, ਤੁਰ ਕੇ ਜਾ ਰਹੇ ਆ।
ਪਾਣੀ ਮਿਲਣ ਆਇਆ।
ਲਓ ਜੀ, ਇੱਧਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਪਾਣੀ ਬਹੁਤ ਜ਼ਿਆਦਾ ਹੋ ਚੁੱਕਾ ਹੈ। ਪਾਣੀ ਆ ਸੜਕ ਦੇ ਉੱਪਰ ਇੰਨਾ ਆ, ਦੇਖੋ। ਆਹ ਗਰਾਊਂਡ ਆ, ਗਰਾਊਂਡ ਤੇ ਚਲੋ ਥੋੜ੍ਹੀ ਜਿਹੀ ਘੱਟ ਆ ਤੇ ਸਫਾਈ ਸਫੂਈ ਕੀਤੀ ਉਹ, ਪਰ ਆਹ ਦੇਖੋ। ਅਮਰੂਦ ਖਾਣ ਉਤਰੇ ਆ, ਅਮਰੂਦ ਡਿੱਗ ਗਿਆ ਦੇਖੋ। ਪਾਣੀ ਬਹੁਤ ਜ਼ਿਆਦਾ, ਇੱਥੋਂ ਡਰ ਲੱਗਣ ਡਿਆ ਕਿਤੇ ਟੋਆ ਤਾਂ ਨਹੀਂ। ਇੱਥੇ ਟੋਏ ਲੱਗਦੇ ਮੈਨੂੰ। ਮੇਰੇ ਵਾਸਤੇ ਇੱਕ ਅਮਰੂਦ ਲਿਆ ਓਏ, ਇੱਧਰ ਨਹੀਂ ਆਉਣਾ, ਇੱਥੇ ਪਾਣੀ ਬੜਾ ਤੇਜ਼ ਆ। ਇਹ ਸੜਕ ਦੇ ਪਾਣੀ ਤੋਂ ਸਾਨੂੰ ਡਰ ਲੱਗੀ ਜਾਂਦਾ। ਇੱਧਰ ਠੀਕ ਆ, ਕੱਚਾ ਆ। ਜਗਿਆਲ ਵਾਲਿਓ, ਵੀਡੀਓ ਲਾਈਕ ਕਰ ਦਿਓ। ਲਓ ਜੀ, ਜਗਿਆਲ ਦੇ ਗੋਲ ਚੌਂਕ ਆ ਗਏ ਆ ਤੇ ਸਾਰਾ ਕੁਝ ਜਗਿਆਲ ਖਾਲੀ ਹੈ, ਸਿਰਫ ਅਸੀਂ ਘੁੰਮਣ ਦੇ। ਤੇ ਆ ਜਾ। ਤੁਹਾਨੂੰ ਹੁਣ ਅਸੀਂ ਚੱਲਦੇ ਆਂ, ਅਸੀਂ ਜੇ ਮਿੰਨੀ ਗੋਆ ਜਾਣੇ ਵਾਲਾ ਹੋਇਆ ਰਸਤਾ, ਅਸੀਂ ਜ਼ਰੂਰ ਲੈ ਕੇ ਜਾਵਾਂਗੇ ਤੁਹਾਨੂੰ। ਤੇ ਵੀਡੀਓ ਤਾਂ ਤੁਸੀਂ ਟਾਈਟਲ ਤਾਂ ਤੁਸੀਂ ਦੇਖ ਹੀ ਲੈਣਾ ਹੈ। ਤੇ ਬਹੁਤ ਹੌਲੀ ਦੇਖੋ। ਪਾਣੀ ਚੈੱਕ ਕਰੋ, ਪਾਣੀ, ਗੱਡੀ। ਆਹ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਮਨਾਲੀ ਜਾ ਕੇ ਦਿਖਾ ਲੈਣੀਆਂ ਸੀ, ਜਿਹੜੀਆਂ ਚੀਜ਼ਾਂ ਤੁਹਾਨੂੰ ਡਲਹੌਜ਼ੀ ਜਾ ਕੇ ਦਿਖਾ ਲੈਣੀਆਂ ਸੀ, ਸਾਡੇ ਪੰਜਾਬ ਦੇ ਵਿੱਚ ਇਹ ਦੇਖੋ ਕਿੰਨਾ ਸੋਹਣਾ ਰਸਤਾ ਹੈ। ਅਸੀਂ ਮਿੰਨੀ ਗੋਆ ਹਾਲੇ ਦੇਖਦੇ ਜਾਣਾ ਕਿ ਨਹੀਂ ਅਸੀਂ, ਪਰ ਹੋਰ ਪਾਸੇ ਚੱਲੇ ਆਂ। ਇੱਥੇ ਇੱਕ
ਪਹਿਲੇ ਤੋਂ ਮੈਨੂੰ ਪਤਾ ਚੜ੍ਹਾਈ ਬੜੀ ਹੈ।
ਆ ਵੀ ਜੰਗਲ ਜੰਗਲ ਜਿਹਾ ਹੀ ਹੈ ਇੱਥੇ। ਇੱਥੇ ਵੀ ਲੋਕੀ ਰਹਿੰਦੇ ਆ। ਦੇਖੋ ਇੱਧਰ ਪਾਸੇ। ਸਾਈਕਲ ਥੋੜ੍ਹਾ ਚੜ੍ਹਨ ਨਹੀਂ ਦਿਆ ਸੀ, ਇਸ ਕਰਕੇ ਉੱਤਰ ਕੇ ਹੋ ਗਏ ਭਾਜੀ ਹੋਣੀ ਵੀ, ਤੇ ਮੈਂ ਵੀ ਨਾਲੇ ਦੇਖੋ ਉੱਤਰ ਕੇ ਹੋ ਗਿਆ। ਤੇ ਅਸੀਂ ਇੱਥੇ ਤੁਹਾਨੂੰ ਇੱਕ ਪਾਣੀ ਦਿਖਾਉਂਦੇ ਆਂ ਵਿਊ। ਤੇ ਭਾਜੀ ਹੋਣੀ ਇੱਥੇ ਪਹਿਲਾਂ ਪੱਤੀ ਲਾਉਂਦੇ ਰਹੇ ਆ। ਭਾਜੀ, ਪੱਤੀ ਲਾਉਂਦੇ ਰਹੇ ਤੁਸੀਂ? ਕੀ ਲਾਉਂਦੇ ਰਹੇ ਤੁਸੀਂ? ਪਤਾ ਨਹੀਂ। ਭਾਜੀ ਹੋਣੀ ਕਹਿੰਦੇ ਸਾਡੀ ਇੱਥੇ ਜ਼ਮੀਨ ਹੁੰਦੀ ਸੀ। ਤੇ ਕਾਫੀ ਇੱਥੇ ਦੌੜ ਕੇ ਜਾਣਾ ਪੈਣਾ ਹੁਣ। ਉਹ ਉੱਪਰਲੇ ਪਾਸੇ ਦੇਖੋ ਹੋਟਲ ਬਣਿਆ ਹੋਇਆ। ਇਹ ਕਿਹੜਾ ਪਿੰਡ ਆ ਭਾਜੀ? ਇਹ ਕਿਹੜਾ ਪਿੰਡ ਆ? ਹੈਂ? ਇਹ ਤਵੀ ਕੋਲ ਆ ਜੀ ਉੱਪਰਲੇ ਪਾਸੇ। ਤੇ ਤਵੀ ਕੋਲ ਦੇ ਪਿਛਲੇ ਪਾਸੇ ਅਸੀਂ ਚੱਲ ਰਹੇ ਆ ਤੇ ਕਾਫੀ ਮੀਂਹ ਪੈ ਰਿਹਾ। ਭਾਜੀ ਦੌੜ ਕੇ ਹੋ ਗਏ ਆ। ਕਾਲਜ ਦਾ ਰਸਤਾ ਆ ਪਿੱਛੇ ਦੀ, ਉਹ ਦੇਖੋ ਪਾਣੀ ਉੱਧਰਲੇ ਪਾਸੇ।
ਲੋ ਜੀ, ਚੜ੍ਹਾਈ ਖਤਮ ਹੋ ਗਈ ਤੇ ਅਸੀਂ ਅੱਗੇ ਜਾ ਰਹੇ ਆ। ਇੱਥੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਸ਼ਿਵ ਜੀ ਮਹਾਰਾਜ ਦਾ ਮੰਦਿਰ ਆ। ਆਇਓ, ਮੀਂਹ ਬੜਾ ਪੈਣ ਡਿਆ। ਇੱਧਰ ਤਾਂ ਮੈਂ ਵੀ ਪਹਿਲੀ ਵਾਰ ਹੀ ਆਇਆ। ਜੇ ਤੁਸੀਂ ਲੋਕਲ ਬੰਦਿਆਂ ਨਾਲ ਰੱਖੋਗੇ ਤੇ ਤੁਹਾਨੂੰ ਕਈ ਚੀਜ਼ਾਂ ਮਿਲ ਜਾਂਦੀਆਂ ਦੇਖਣ ਨੂੰ। ਸਾਹ ਚੜ੍ਹ ਗਿਆ ਚੜ੍ਹਾਈ ਚੜ੍ਹ ਕੇ। ਚਲੋ। ਲੋ ਜੀ, ਮੰਦਿਰ ਚ ਆ ਗਏ ਆ। ਆਹ ਦੇਖੋ। ਲੋ ਜੀ, ਗੇਟ ਬਣਾਇਆ ਹੋਇਆ ਇੱਥੇ ਬਹੁਤ ਵਧੀਆ। ਧਿਆਨ ਨਾਲ ਚੜ੍ਹੀਂ। ਹੋਰ ਤਾਂ ਇੱਧਰ ਨੂੰ ਚੱਲ ਜੀ। ਲੋ ਜੀ, ਬਾਬਾ ਬਾਲਕਨਾਥ ਦੀ ਜਗ੍ਹਾ ਆ ਜੀ ਇਹ। ਭਾਜੀ ਇੱਥੇ ਆਉਂਦੇ ਹੁੰਦੇ ਆ। ਲੋ ਜੀ, ਇੱਥੇ ਦਾ ਵਿਊ ਚੈੱਕ ਕਰੋ। ਹੁਣ ਅਸੀਂ ਕਵਰ ਚੋਂ ਕੱਢ ਲਿਆ ਫੋਨ ਤੇ ਹੁਣ ਸਾਫ਼ ਬਣਨ ਦੀ ਵੀਡੀਓ ਕਾਫੀ। ਨਹੀਂ ਨਹੀਂ, ਡਿੱਗਣਾ ਨਹੀਂਗਾ। ਲੋ ਜੀ, ਭਾਈ ਹੋਣੀ ਸਾਨੂੰ ਬਹੁਤ ਦੂਰ ਤੱਕ ਲੈ ਆਏ ਆ। ਕਾਫੀ ਵਿਊ ਤਕੜਾ ਆ ਦੇਖੋ। ਪੂਰੇ ਪਹਾੜੇ ਪੰਜਾਬ 'ਚ ਪੈਂਦਾ ਸਾਰਾ, ਜਿੰਨਾ ਏਰੀਆ ਪੈ ਜਾਂਦਾ ਜਿੰਨਾ ਵੀ। ਉਹ ਪਰਲੇ ਪਾਸੇ ਜੰਮੂ ਪੈ ਜਾਂਦਾ ਨਾ ਭਾਜੀ। ਠੀਕ ਹੈ। ਇੱਥੇ ਲਾਗੇ ਛਾਗੇ ਬਾਰਡਰ ਫਿਲਮ ਦੀ ਵੀ ਸ਼ੂਟਿੰਗ ਹੋਈ ਸੀ ਕਿਤੇ। ਉਹ ਥੱਲੜੇ ਪਾਸੇ ਹੋਈ ਸ਼ਾਇਦ, ਉਹ ਉੱਧਰਲੇ ਪਾਸੇ। ਇਹ ਨਵਾਂ ਡੈਮ ਬਣਨ ਡਿਆ ਇੱਥੇ ਤੇ ਜਲਦੀ ਇਹ ਬਣ ਕੇ ਤਿਆਰ ਹੋ ਜਾਣਾ। ਆਹ ਦੇਖੋ ਜੀ, ਦਰਸ਼ਨ ਕਰੋ। ਭਾਜੀ, ਹੁਣ ਆਪਾਂ ਅੱਗੇ ਜਾਣਾ ਜਾਂ ਨਹੀਂ ਜਾਣਾ ਹੁਣ? ਲੋ ਜੀ, ਹੁਣ ਅਸੀਂ ਇੱਥੋਂ ਨਿਕਲ ਗਏ ਆ ਤੇ ਇੱਥੇ ਤੁਹਾਨੂੰ ਦਰਸ਼ਨ ਕਰਾਤੇ ਆ। ਕਿਹੜਾ ਮੰਦਿਰ ਭਾਜੀ ਇਹ? ਬਾਬਾ ਬਾਲਕਨਾਥ ਜੀ ਦਾ ਮੰਦਿਰ ਬਣਾਇਆ ਹੋਇਆ। ਸ਼ਿਵ ਜੀ ਮਹਾਰਾਜ ਦੇ ਦਰਸ਼ਨ ਕਰ ਲਓ। ਲੋ ਜੀ, ਇੱਥੇ ਹੁਣ ਚਾਹ ਪੀਣ ਵਾਸਤੇ ਰੁਕ ਗਏ ਆ। ਭਾਜੀ ਪੂਰੇ ਕੰਬਦੇ ਪਏ ਆ ਤੇ ਆ ਵੀ ਭਰਾ ਹੁਣ ਆਪਣੇ ਮੋਬਾਈਲ ਕੱਢ ਕੇ ਸਿਖਾ ਰਿਹਾ ਆ। ਪਰ ਪੂਜ ਭਾਈ, ਆਨੰਦ ਲਿਆ ਅੱਜ ਪੂਰਾ ਕਿ ਨਹੀਂ?
ਵਧੀਆ ਵਧੀਆ ਆਨੰਦ ਲਿਆ ਜੀ।
ਦਰਸ਼ਨ ਵੀ ਕਰਾ ਦੇ ਤੁਹਾਨੂੰ ਮੰਦਿਰ ਦੇ। ਤੇ ਆ ਇਹ ਵੀ ਪਲਾਨ ਸੀਗਾ, ਜਿੰਨਾ ਵੀ ਪਲਾਨ ਸੀਗਾ ਬੰਦੇ ਦਾ ਵੀ ਮੀਂਹ 'ਚ ਘੁੰਮਣਾ ਆਪਾਂ। ਚਲੋ ਲੋ ਜੀ, ਦੋ ਦੋ ਸਮੋਸੇ ਖਾ ਕੇ ਤੇ ਅਗਲਾ ਪਲਾਨ ਦੱਸਦੇ ਹੋਏ ਤੁਹਾਨੂੰ ਕਿੱਥੇ ਜਾਣਾ ਆਪਾਂ।
ਫਿਰ ਅਗਲੀ ਅਗਲੀ ਡੈਸਟੀਨੇਸ਼ਨ ਤੇ ਕੋਈ ਨਾ।
ਲੈ ਲਓ, 15-20 ਮਿੰਟ ਹੋਏ ਆ। ਉਹ ਆਹ ਤਾਂ ਜ਼ਿਆਦਾ ਡਿੱਗ ਗਿਆ ਕਦੇ।
ਚੱਲ ਟਾਇਰ ਚੱਕ।
ਅੱਗੇ ਹੋ ਜਾ। ਕਿੱਧਰ ਨੂੰ ਮੂੰਹ ਤੇਰਾ?
ਵਾਹ, ਇਹ ਹੁਣ ਇਹ ਬਸ ਦੇਖੋ, ਪਿੱਛੇ ਚੁੱਕ ਹੁਣ। ਦੇਖੋ ਪਿੱਛੇ ਚੁੱਕ, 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 ਚੁੱਕ। ਕੋਈ ਨਹੀਂ ਗੱਲ।
ਤੂੰ ਥੱਲੇ ਰੱਖ। ਇੱਕ ਰੁਕ ਜਾ, ਚੁੱਕ, ਚੁੱਕ, ਚੁੱਕ ਦੇ ਬੁਆ। ਇੱਕ ਮਿੰਟ, ਮਰਗਾੜ ਉੱਡ ਜਾਣਾ ਪਿੱਛੋਂ।
ਚੁੱਕ ਕੇ ਰੱਖੀ, ਚੁੱਕ ਕੇ ਰੱਖੀ।
ਆ ਫੜੀ, ਉਹ ਫੋਨ ਫੜੀ।
ਆ ਜਾ ਭਾਜੀ। ਬਹੁਤ ਸਾਰੀਆਂ ਗੱਡੀਆਂ ਪਿੱਛੇ ਨੂੰ ਵਾਪਸ ਹੋ ਰਹੀਆਂ। ਸਾਡਾ ਪੂਰੀ ਸੇਵਾ ਕਰਾਉਂਦੇ ਆ, ਦੇਖੋ। ਚਲੋ। ਔਰ ਇਹ ਖਿੱਚਣ ਲੱਗਿਆ ਜਾ।
ਚਲੋ, ਤੂੰ ਵੀਡੀਓ ਬਣਾ।
ਹਾਂ। ਚਲੋ, ਚਲੋ। ਭੱਜ ਗਿਆ, ਭੱਜ ਗਿਆ, ਭੱਜ ਗਿਆ।
ਬਸ, ਜਾਣਾ ਦੇ ਸਾਰੇ। ਸਵਾ ਤੂੰ ਮੈਂ ਦਿੱਤਾ ਹੋਣਾ ਆ।
ਲਾਓ, ਲਾਓ, ਲਾਓ।
ਬਣ ਗਈ, ਗੱਲ ਬਣ ਗਈ। ਜ਼ੋਰ ਲਾ ਲਓ। ਅੱਛਾ, ਡਰਾਣ ਲਿਆਓ ਮਾੜਾ ਮਾੜਾ। ਮੈਂ ਮੁੰਡਾ ਨਹੀਂ ਲਿਆਉਣਾ ਵਿੱਚ।
ਮੈਨੂੰ ਲਿਆਉਣਾ ਹੀ ਵਿੱਚ। ਮੈਂ ਇੱਧਰ ਦਾ ਭਾਈ ਟਰਾਈ ਵਾਸਤੇ।
ਟਰਾਈ ਵਾਸਤੇ।
ਅਸੀਂ ਪਹਿਲਾਂ ਕੱਢ ਲਿਆ ਤਾਂ ਮੋਟਰਸਾਈਕਲ ਆਪਣਾ। ਪੂਰੀ ਸੇਵਾ ਨਿਭਾਈ ਆ। ਦੇਖੋ ਜੀ ਕਿੰਨਾ ਰਸ਼ ਪੈ ਗਿਆ ਸੀ ਮਗਰ ਇੱਕ ਦਰਖਤ ਦੇ ਨਾਲ। ਪੂਰਾ ਜਾਮ ਲੱਗਾ ਹੋਇਆ।
ਐਤਵਾਰ ਹੈ।
ਇੱਥੇ ਪਾਣੀ ਬਹੁਤ ਆ ਦੇਖੋ।
ਰੱਸੀ ਹੱਥ 'ਚ ਫੜ ਕੇ ਰੱਖ, ਤੂੰ ਹੋ ਗਿਆ ਫੋਨ, ਰੁੜ ਗਿਆ, ਰੁੜ ਗਿਆ, ਰੁੜ ਗਿਆ।
ਪਾਣੀ ਬਹੁਤ ਜ਼ਿਆਦਾ ਆ। ਵਾਹ ਦੇਖ।
ਕਿਹੜੇ ਪਿੰਡ ਨੂੰ ਪਿਆ ਪਾਣੀ?
ਕਿਹੜੀ ਨਹਿਰ ਹੈ ਇਹ? ਆਹ ਤਾਂ ਭਾਜੀ ਦੇ ਘਰ ਦੇ ਕੋਲ ਆ ਨਾ ਭਾਜੀ? ਇਹ ਤਾਂ ਭਾਜੀ ਦੇ ਘਰ ਦੇ ਕੋਲ ਆ, ਦੇਖੋ ਕਿੰਨਾ ਪਾਣੀ। ਇਹ ਖੱਡ ਆ ਜੀ, ਦੇਖੋ ਪਠਾਨਕੋਟ ਦੇ ਅੰਦਰ। ਉਹ ਦੇਖ ਉੱਥੇ ਵੀ। ਆਹ ਘਰ ਆ ਭਾਜੀ, ਆਹ ਫਾਰਮ।
ਓਡੀ ਫਾਰਮ।
ਦੇਖੋ ਜੀ ਪਾਣੀ ਕਿੰਨਾ ਹੋ ਗਿਆ। ਕਿੰਨਾ ਪਾਣੀ ਹੋ ਗਿਆ ਸੜਕ ਦੇ ਨਾਲ ਆ।
ਬਹੁਤ ਤੇਜ਼ ਆ। ਪਠਾਨਕੋਟ 'ਚ ਕਿੰਨੀਆਂ ਖੱਡਾਂ ਆ।
ਇਹ ਜਿਹਦੇ ਉੱਤੇ ਅਸੀਂ ਤੁਹਾਨੂੰ ਸੜਕ ਦਿਖਾਈ ਸੀ, ਉੱਥੇ ਆ ਗਏ ਅਸੀਂ ਹੁਣ ਦੁਬਾਰਾ। ਆਹ ਲਓ ਪਠਾਨਕੋਟ ਦੇ ਵਿੱਚ ਲੋਕੀ ਵੀਡੀਓ ਬਣਾ ਰਹੇ ਆ ਬਸ। ਆਹ ਦੇਖੋ ਪਾਣੀ ਉੱਪਰ ਹੀ ਆ ਗਿਆ ਪੂਰਾ ਐਨ।
ਪੂਰਾ ਰੱਛ ਪੈ ਚੁੱਕਾ ਆ, ਲੋਕੀ ਪੂਰਾ ਆਨੰਦ ਲੈ ਰਹੇ ਆ। ਮੇਨ ਰੋਡ ਆ ਜਗਿਆਲ ਨੂੰ ਜਾਂਦਾ ਵਾਲਾ ਰਸਤਾ ਤੇ ਇੱਧਰ ਹੈਗਾ ਸਿਵਲ ਹਸਪੀਟਲ। ਪਾਣੀ ਪੂਰਾ ਫੁੱਲ ਫੁੱਲ ਆ, ਮਿੱਟੀ ਆ ਰਹੀ ਪੂਰੀ ਦੀ ਪੂਰੀ। ਸਿਵਲ ਹਸਪੀਟਲ ਦੇ ਕੋਲ ਦੇਖੋ ਕਿੱਦਾਂ ਵੀ ਪਾਣੀ
ਕੰਮ ਪੈ ਗਿਆ ਉਹਨਾਂ ਨੂੰ ਬਈ।
ਇਹ ਆ ਸਿਵਲ ਹਸਪੀਟਲ, ਪਾਣੀ ਪੂਰਾ ਭਰਿਆ ਹੋਇਆ। ਲੋਕਾਂ ਦੇ ਕੰਮ ਬੰਦ ਹੋ ਗਏ ਸਿਵਲ ਹਸਪੀਟਲ ਦੇ ਅੰਦਰ ਪਾਣੀ ਦੇਖ ਲਓ ਕਿੰਨਾ ਹੈ।
ਇਹ ਪੰਜਾਬ ਸਰਕਾਰ ਦਾ ਦੇਖ ਲਓ, ਹੁਣ ਨਾ ਬੋਲਿਓ।
ਪੰਜਾਬ ਸਰਕਾਰ ਦਾ ਕੀ ਕਸੂਰ ਇਹਦੇ ਵਿੱਚ? ਇਹ ਦੇਖ ਪਾਣੀ ਦੇਖੋ, ਮੋਟਰਸਾਈਕਲ ਬੰਦ ਨਾ ਕਰਾ ਦੀ, ਸਾਰੇ ਕੰਮ ਬੰਦ ਹੋ ਚੁੱਕੇ।
ਉਹ ਉੱਧਰ ਕਰ ਬਾਤ ਤੇ ਖਾਈ ਐ ਨਾਲੇ ਜਿਹਾ ਮੇਰਾ ਕਿਤੇ ਮੈਂ
ਲੋ ਜੀ, ਇੰਨਾ ਮੀਂਹ ਪੈ ਗਿਆ, ਆਹ ਦੇਖੋ ਪਾਣੀ ਕਿੰਨਾ ਤੇਜ਼ ਜਾਣ ਡਿਆ। ਇੰਨਾ ਇੰਨਾ ਆਪਾਂ ਪਹਿਲਾਂ ਲੰਘੇ ਉਦੋਂ ਹੈ ਨਹੀਂ ਸੀਗਾ ਇੰਨਾ ਪਾਣੀ, ਹਨਾ ਵੀਰ ਜੀ? ਆ ਜਾਓ, ਇਹ ਸਾਡੀ ਵੀਡੀਓ ਬਣਾ ਰਹੇ, ਅਸੀਂ ਇਹਨਾਂ ਦੀ ਬਣਾ ਰਹੇ।
ਪਤਾ ਕਹਿੰਦਾ ਪਤਾ ਲੱਗਾ ਨਾ।
ਉਹ ਵੀਰੇ ਹੌਲੀ, ਮੀਂਹ ਹੁਣ ਥੋੜਾ ਜਿਹਾ ਘਟ ਗਿਆ ਉਦੋਂ ਥੋੜਾ ਜਿਹਾ, ਪਰ ਪਾਣੀ ਬਹੁਤ ਆ, ਪਾਣੀ ਬਹੁਤ ਜ਼ਿਆਦਾ ਆ ਦੇਖੋ। ਚਲੋ ਚਲੋ ਅੰਕਲ ਜੀ, ਚਲੋ ਚਲੋ, ਲੰਘ ਜਾਣਾ ਲੰਘ ਜਾਣਾ, ਲੰਘ ਜਾਓ। ਦੇਖੋ ਜੀ ਲੋਕੀ ਦੁਕਾਨਾਂ ਤੋਂ ਬਾਹਰ ਖੜੇ ਆ, ਆਨੰਦ ਲੈ ਰਹੇ ਆ ਪੂਰੇ ਮੀਂਹ ਦਾ।
ਉਹ ਤੇਰੀ ਅੱਗੇ ਦੇਖ
ਧੂੰਆਂ ਮਾਰ ਗਈ ਗੱਡੀ, ਧੂੰਆਂ ਮਾਰ ਗਈ। ਹੁਣ ਆਪਾਂ ਇੱਧਰ ਨੂੰ ਨਹੀਂ ਜਾਣਾ ਹੈਗਾ, ਇੱਧਰ ਨੂੰ ਚੱਲ, ਫਿਰ ਇੱਧਰ ਨੂੰ ਚੱਲ। ਬਾਹਰ ਤਾਂ ਬਹੁਤ ਜ਼ਿਆਦਾ ਪਾਣੀ ਸੀ, ਇਸ ਕਰਕੇ ਗਲੀਆਂ ਵਿੱਚ ਹੀ ਆਏ ਆ। ਸਾਨੂੰ ਰਸਤਾ ਦਿਖਾ ਰਿਹਾ ਹੈ ਜੋਮੈਟੋ ਵਾਲਾ, ਜੋਮੈਟੋ ਵਾਲੇ ਵੀਰ ਦਾ ਬਹੁਤ ਧੰਨਵਾਦ।
ਪਤਾ ਨੂੰ ਨਹੀਂ।
ਭਾਜੀ ਤੋਂ ਆਪਾਂ 2 ਘੰਟੇ ਹੋ ਗਏ ਸੀ ਬੈਠਿਆਂ ਨੂੰ, ਇੱਥੇ ਚਾਹ ਚੂਹ ਪਿਲਾਈ ਭਾਈ ਉਹਨਾਂ ਨੇ। ਤੇ ਭਾਜੀ ਉਹਨਾਂ ਦੀ ਨਰਸਰੀ ਕਿੰਨਾ ਵਧੀਆ ਬਣਾਈ ਹੋਈ ਆ। ਆ ਭਾਜੀ ਸੰਤਰੇ ਲਾਏ ਆ?
ਹਾਂਜੀ।
ਚਲੋ ਠੀਕ ਹੈ, ਹੋਰ ਦੱਸੋ ਠੀਕ ਠਾਕ? ਵਧੀਆ ਵਧੀਆ। ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ, ਹੁਣ ਅਸੀਂ ਚੱਲੇ ਆ। ਅਸੀਂ ਸਾਰਾ ਮੀਂਹ ਦੇਖਿਆ ਅੱਜ ਪਠਾਨਕੋਟ ਦਾ, ਤੁਸੀਂ ਉੱਠੇ ਨਹੀਂ, ਤੁਹਾਨੂੰ ਬੜਾ ਫੋਨ ਕੀਤਾ ਸੀ। ਚਲੋ ਬੇਲਾਂ ਵੀ ਬਹੁਤ ਮਾਰੀਆਂ, ਚਲੋ ਠੀਕ ਹੈ, ਚੰਗਾ ਜੀ।
ਓਕੇ।
ਲੋ ਜੀ, ਅਸੀਂ ਕਾਠ ਵਾਲੇ ਪੁਲ ਤੇ ਖੜੇ ਆ, ਪਾਣੀ ਚੈੱਕ ਕਰੋ ਹੁਣ, ਪੂਰਾ ਪਾਣੀ ਭਰਿਆ ਹੋਇਆ ਆ। ਉਹ ਜਿੱਥੇ ਮੰਦਰ ਆ ਉੱਥੋਂ ਨਿਕਲਦਾ ਪਾਣੀ ਇਹ ਵਾਲਾ। ਲੋਕੀ ਦੇਖੋ ਇੱਦਾਂ ਦੇਖਣ ਤੇ ਆ।
ਦੋ ਨਹਿਰਾਂ,
ਇੱਧਰਲੇ ਪਾਸੇ ਦੋ ਨਹਿਰਾਂ, ਉਹ ਦੇਖੋ ਪੂਰਾ ਪੁਲ ਭਰਿਆ ਪਿਆ।
ਦੋ ਨਹਿਰਾਂ ਆਂਦੀਆਂ।
ਬਾਅਦ ਤਾਂ ਕਿਹੜੇ ਤੇ ਆਹ ਦੂਜੇ ਪਾਸੇ ਦੇਖੋ, ਇੱਕ ਦੋ ਇੱਧਰੋਂ ਇੱਕ ਨਹਿਰ ਵਾਲਾ ਪਾਣੀ ਆਉਣ ਦਿਆ।
ਉਹ ਬੋਲ ਚਲੀ, ਉਹ ਬੋਲ ਚਲੀ। ਅਸੀਂ ਮੁੜ ਜਾ ਰਸਤਾ ਵੀ ਪੰਜਾਬ ਦਾ ਨਹਿਰ।
ਮੁੜ ਮੁੜ ਜਾ ਸਟਾਵੇ ਪਿੰਡ ਦਾ ਨਾਹਰ। ਚਲੀਏ, ਅੱਜ ਬਹੁਤ ਘੁੰਮ ਲਿਆ ਤੇ ਹੁਣ ਅਸੀਂ ਚੱਲੀਏ ਵਾਪਸ।
ਲਓ ਜੀ, ਸੁਜਾਨਪੁਰ ਵਾਪਸ ਆ ਗਏ ਆ ਤੇ ਕਾਫੀ ਮੀਂਹ ਸੀਗਾ ਇੱਥੇ ਪਹਿਲਾਂ, ਹੁਣ ਥੋੜਾ ਘਟ ਗਿਆ ਹੈ।
ਪਾਣੀ ਸੀਗਾ ਪਾਣੀ।
ਸੁਜਾਨਪੁਰ ਦੇ 5 ਨੰਬਰ ਵਾਲੀ ਨਹਿਰ ਦੇਖ ਲਓ, ਇੰਨਾ ਪਾਣੀ ਇੱਥੇ ਕਦੇ ਜ਼ਿਆਦਾ ਦੇਖਿਆ ਨਹੀਂ ਇੰਨਾ। ਦੇਖੋ ਇੱਧਰ ਇੰਨਾ ਪਾਣੀ ਆਉਣ ਦਿਆ, ਬਹੁਤ ਜ਼ਿਆਦਾ ਪਾਣੀ ਆ, ਬਹੁਤ ਫੁੱਲ ਤੇਜ਼ ਇੰਨਾ ਪਾਣੀ ਯਾਰ ਹੋ ਸਕਦਾ। ਆਪਣੀ ਨਹਿਰ ਵਾਲਾ ਤਾਂ ਬਹੁਤ ਹੋਣਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਵਾਪਸ ਘਰੇ ਤੇ ਬਹੁਤ ਜ਼ਿਆਦਾ ਮੀਂਹ ਸੀਗਾ, ਤੁਹਾਨੂੰ ਪਤਾ ਹੁਣ ਤੱਕ ਦੇਖ ਲਿਆ ਸਾਰਿਆਂ ਨੇ। ਜੇ ਸਾਡੀ ਕੋਈ ਵੀਡੀਓ ਦੇ ਵਿੱਚ ਥੋੜੀ ਜਿਹੀ ਵੀਡੀਓ ਖਰਾਬ ਬਣੀ ਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਇਸ ਕਰਕੇ। ਚਲ ਤੁਹਾਨੂੰ ਮਿਲਦੇ ਆ ਹੁਣ ਅਸੀਂ ਅਗਲੇ ਵਲੌਗ ਦੇ ਵਿੱਚ। ਚੰਗਾ, ਸਤਿ ਸ੍ਰੀ ਅਕਾਲ।